ਲਓ ਜੀ, ਸਾਡੀ ਵੀਡੀਓ ਵੇਖ ਰਹੇ ਸਾਰੇ ਸੱਜਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਸੱਜਣੋ, ਅੱਜ ਆਪਾਂ ਤੁਹਾਡੇ ਨਾਲ ਦੁੱਧ ਦੇ ਬਾਰੇ 'ਚ ਕੁਝ ਮਹੱਤਵਪੂਰਨ ਗੱਲਾਂ ਕਰਨੀਆਂ ਨੇ, ਕਿਉਂਕਿ ਦੁੱਧ ਦੀ ਸਾਡੇ ਜੀਵਨ ਵਿੱਚ ਬਹੁਤ ਮਹੱਤਤਾ। ਤੇ ਦੁੱਧ ਦੇ ਨਾਮ ਤੇ ਜੋ ਤੁਹਾਡੇ ਨਾਲ ਖਿਲਵਾੜ ਹੋ ਰਿਹਾ, ਉਸ ਚੀਜ਼ ਤੋਂ ਬਚੋ, ਆਪ ਵੀ ਬਚੋ, ਆਪਣੇ ਪਰਿਵਾਰ ਨੂੰ ਬਚਾਓ। ਤੇ ਜੇ ਸਾਡੀਆਂ ਗੱਲਾਂ ਵਧੀਆ ਲੱਗਣ ਤੇ ਵੀਡੀਓ ਨੂੰ ਰਿਸ਼ਤੇਦਾਰਾਂ ਤੱਕ, ਯਾਰਾਂ ਦੋਸਤਾਂ ਤੱਕ ਸ਼ੇਅਰ ਕਰਿਓ, ਤਾਂ ਜੋ ਸਾਨੂੰ ਭਿਆਨਕ ਬਿਮਾਰੀਆਂ ਲੱਗ ਰਹੀਆਂ ਨੇ, ਉਹਨਾਂ ਤੋਂ ਬਚੀਏ ਤੇ ਤੰਦਰੁਸਤ ਰਹੀਏ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਪਿੰਡ ਮਨਸੂਰਾ, ਫੌਜੀ ਹਰਪਾਲ ਸਿੰਘ ਜੀ ਦੇ ਘਰ, ਜ਼ਿਲ੍ਹਾ ਗੁਰਦਾਸਪੁਰ। ਤੇ ਬਹੁਤ ਹੀ ਜਾਣਕਾਰੀ ਵਾਲੀਆਂ ਤੁਹਾਨੂੰ ਗੱਲਾਂ ਦੱਸਾਂਗੇ। ਗੱਲਾਂ ਵਧੀਆ ਲੱਗਣ, ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਫੌਜੀ ਸਾਹਿਬ ਦੇ ਵਿਚਾਰ ਤੁਹਾਨੂੰ ਕਿਵੇਂ ਲੱਗੇ। ਫੌਜੀ ਸਾਹਿਬ ਦੇ ਸ਼ੌਂਕ ਨਾਲ ਤੁਹਾਨੂੰ ਮਿਲਾਵਾਂਗੇ, ਜਾਨਵਰ ਵੀ ਤੁਹਾਨੂੰ ਦਿਖਾਵਾਂਗੇ, ਬਰੀਡ ਤੇ ਕੰਮ ਕਰਦੇ ਨੇ। ਬਾਕੀ ਜੋ ਸੱਜਣ ਦੁੱਧ ਦੇ ਸੌਦੇ ਨੂੰ ਘਾਟੇਵੰਦ ਸਮਝਦੇ ਨੇ ਤੇ ਸ਼ਰਮ ਮਹਿਸੂਸ ਕਰਦੇ ਨੇ, ਉਹਨਾਂ ਵਾਸਤੇ ਬੜੀਆਂ ਸਿੱਖਣਯੋਗ ਗੱਲਾਂ ਨੇ। ਤੇ ਫੌਜੀ ਸਾਹਿਬ, ਸਾਡੇ ਵੱਲੋਂ ਪਿਆਰ ਭਰੀ ਤੁਹਾਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ। ਮੱਝਾਂ ਦਾ ਧੰਦੇ ਵਿੱਚ ਬਹੁਤ ਬੈਨੀਫਿਟ ਆ, ਜੇ ਬੰਦਾ ਪਿਆਰ ਨਾਲ ਤਰੀਕੇ ਨਾਲ ਕੰਮ ਕਰੇ। ਹਾਂਜੀ। ਇਹਦੇ ਵਿੱਚ ਕੋਈ ਕਿਸੇ ਕਿਸਮ ਦਾ ਘਾਟਾ ਨਹੀਂ। ਠੀਕ ਹੈ ਜੀ। ਮੱਝਾਂ ਨੂੰ ਸੰਭਾਲੋ, ਬਾਹਰ ਜਾਣ ਤੋਂ ਬਚੋ। ਬੱਚੇ ਜਿਹੜੇ ਬਾਹਰ ਜਾ ਕੇ ਬੇਰੁਜ਼ਗਾਰ ਘੁੰਮ ਰਹੇ ਆ, ਫੇਰ ਜਾ ਕੇ ਫੇਰ ਵਾਪਸ ਆ ਰਹੇ ਆ, ਉਹਦੇ ਨਾਲ ਤੇ ਧੰਦਾ ਲੱਖ ਗੁਣਾ ਵਧੀਆ।
ਜੀ ਬਿਲਕੁਲ।
ਠੀਕ ਹੈ ਜੀ। ਮੇਰੇ ਕੋਲ ਟੋਟਲ ਚਾਰ ਮੱਝਾਂ ਨੇ।
ਹਾਂਜੀ।
ਚਾਰ ਮੱਝਾਂ ਨੇ, ਮੈਂ ਬਰੀਡ ਤੇ ਕੰਮ ਕਰਦਾ ਤੇ ਕੱਟੀਆਂ ਮੈਂ ਨਾਲ ਪਾਲ ਰਿਹਾ ਤੇ ਦੋ ਗਾਵਾਂ ਨੇ ਤੇ ਦੋ ਵਹਿੜਾਂ ਪਾਲ ਰਿਹਾ। ਮੈਂ ਚਾਰਾਂ ਡੰਗਰਾਂ ਦੇ ਵਿੱਚੋਂ ਘਰ ਰਹਿ ਕੇ, ਮਤਲਬ ਇਹਨਾਂ ਦੇ ਵਿੱਚੋਂ ਕੱਟੀਆਂ ਨਾਲ ਪਾਲ ਕੇ ਚਾਰ ਪੰਜ, ਮੈਨੂੰ 70,000 ਰੁਪਈਆ, ਮੈਂ ਝੂਠ ਨਹੀਂ ਕਦੇ ਬੋਲਦਾ, ਨਾ ਬੋਲਣ ਤੇ, 70,000 ਰੁਪਈਆ ਡੰਗਰ ਛੱਡਦੇ ਆ।
ਤੇ ਜੇ ਆਪਾਂ ਗੱਲ ਕਰੀਏ ਫੌਜੀ ਸਾਹਿਬ, ਤੁਸੀਂ ਆਪਣੇ ਪਿੰਡ ਦਾ ਹੀ ਹਿਸਾਬ ਲਾ ਲਓ ਜਾਂ ਆਪਾਂ ਤੁਹਾਡੇ ਪਿੰਡ ਦੀ ਗੱਲ ਕਰਦੇ ਹਾਂ।
ਹਾਂਜੀ, ਹਾਂਜੀ।
ਬਹੁਤ ਘੱਟ ਲੋਕਾਂ ਨੇ ਜਾਨਵਰ ਰੱਖੇ ਆ।
ਹੈ ਹੀ ਨਹੀਂ।
ਤੇ ਜੇ ਆਪਾਂ ਗੱਲ ਕਰੀਏ, ਇੱਕ ਪਿੰਡ ਦਾ ਦੁੱਧ ਇੱਕ ਪਿੰਡ 'ਚ ਵੀ ਪੂਰਾ ਨਹੀਂ ਹੋ ਸਕਦਾ।
ਨਹੀਂ ਪੂਰਾ ਹੋ ਸਕਦਾ ਜੀ।
ਤੇ ਘਰ ਘਰ ਦੁੱਧ ਦੀ ਜ਼ਰੂਰਤ ਹੈ।
ਲਾਗੇ ਚਾਗੇ ਇੱਕ ਦੋਵਾਂ ਪਿੰਡਾਂ ਦੇ ਵਿੱਚ ਸਿਰਫ ਮੇਰੇ ਕੋਲੋਂ, ਪਿੰਡ ਦਾ ਗੱਲ ਲਾ ਲਓ, ਗੁੱਜਰਾਂ ਨੂੰ ਛੱਡ ਕੇ, ਮੇਰੇ ਕੋਲੋਂ ਦੁੱਧ ਜਿਹੜਾ ਆ 70-80 ਕਿਲੋ ਹੁੰਦਾ ਆ।
ਤੇ ਪੰਜਾਬ ਦੇ ਵਿੱਚ ਇੰਨਾ ਦੁੱਧ ਦੀ ਪੈਦਾਵਾਰ ਫਿਰ ਕਿੱਥੋਂ, ਜਦੋਂ ਆਪਣੇ ਪਿੰਡ ਦਾ ਪਿੰਡ 'ਚ ਦੁੱਧ ਪੂਰਾ ਨਹੀਂ ਹੋ ਰਿਹਾ, ਤੇ ਇਹ ਦੁੱਧ ਆ ਕਿੱਥੋਂ ਰਿਹਾ?
ਚੌਂ ਡੰਗਰਾਂ ਦਾ, ਪੰਜਾਂ ਦਾ। ਦੁੱਧ ਕਿਤੇ ਨਾ ਕਿਤੇ ਡੁਪਲੀਕੇਟ ਬਣ ਰਿਹਾ, ਦੁੱਧ ਕਿਤੇ ਨਾ ਕਿਤੇ ਡੁਪਲੀਕੇਟ ਬਣ ਰਿਹਾ, ਇਸੇ ਕਰਕੇ ਦੁੱਧ ਦੀ ਵੈਲਿਊ ਜਿਹੜੀ ਆ ਉਹ ਘਟਦੀ ਜਾ ਰਹੀ ਆ।
ਤੇ ਤੁਸੀਂ ਸਾਨੂੰ ਵਿਸਥਾਰ ਨਾਲ ਦੱਸੋ, ਜਿਹੜੇ ਸੱਜਣ ਸੋਚਦੇ ਨੇ ਕਿ ਜੇ ਆਪਾਂ ਪਸ਼ੂ ਰੱਖਦੇ ਹਾਂ, ਪਸ਼ੂ ਸਾਨੂੰ ਮਹਿੰਗਾ ਪੈਂਦਾ ਤੇ ਦੁੱਧ ਲੈਣਾ ਸਾਨੂੰ ਸਸਤਾ ਪੈਂਦਾ, ਉਹ ਗਲਤ ਰਾਹ ਤੇ ਜਾ ਰਹੇ ਨੇ ਕਿ ਸਹੀ ਰਸਤੇ ਜਾ?
ਬਿਲਕੁਲ ਗਲਤ ਰਾਹ ਤੇ ਜਾ ਰਿਹਾ। ਪਸ਼ੂ ਕਿਹੜਾ ਬੰਦਾ ਕਹਿੰਦਾ, ਜਿਹੜਾ ਬੰਦਾ ਆਪ ਨਾਲ ਕੰਮ ਕਰ ਰਿਹਾ ਨਾ ਪਸ਼ੂਆਂ ਦਾ, ਉਹ ਬੰਦੇ, ਹਾਂ, ਜਿਹਨੇ ਕੰਮ ਰੱਖ ਕੇ ਕਰਨਾ, ਆਪ ਖੁਦ ਡੰਗਰਾਂ ਵੱਲ ਨਹੀਂ ਵੇਖਣਾ, ਪਸ਼ੂਆਂ ਦਾ ਧਿਆਨ ਰੱਖਣਾ, ਉਹ ਬੰਦੇ ਨੂੰ ਪਸ਼ੂ ਮਹਿੰਗਾ ਪੈਂਦਾ।
ਠੀਕ ਹੈ ਜੀ, ਤੁਸੀਂ ਬੰਦਾ ਰੱਖੋ, ਬੰਦਾ ਰੱਖੋ, ਬੰਦਾ ਤੁਹਾਡੇ ਨਾਲ ਕੰਮ ਕਰੇ, ਪਰ ਜਿਹੜਾ ਪਸ਼ੂਆਂ ਦਾ ਦੇਖ ਰੇਖ ਆ, ਜਿਹੜਾ ਉਹਨਾਂ ਨੂੰ ਰਾਸ਼ਨ ਆ, ਉਹ ਆਪ ਪਾਓ।
ਦਾਣਾ ਪਾਣੀ ਆਪ।
ਦਾਣਾ ਪਾਣੀ ਆਪ ਪਾਓ, ਧਾਰ ਦੇ ਟਾਈਮ ਤੇ ਆਪ ਪ੍ਰੈਜ਼ੈਂਟ ਰਹੋ, ਬੰਦੇ ਕੋਲ ਕੰਮ ਕਰਾਓ, ਪਰ ਨਾਲ ਆਪ ਨਾਲ ਰਹਿ ਕੇ ਜਿਹੜਾ ਕੰਮ ਕਰੋਗੇ।
ਤੇ ਜਿਹੜੇ ਲੋਕ ਡੁਪਲੀਕੇਟ ਦੁੱਧ ਦਾ ਸ਼ਿਕਾਰ ਹੋ ਰਹੇ ਆ ਸ਼ਹਿਰਾਂ ਵਿੱਚ, ਪਿੰਡ, ਪਤਾ ਨਹੀਂ ਹੈਗਾ ਵੀ ਉਹ ਦੋਧੀ ਕਿੱਥੋਂ ਲੈ ਕੇ ਆ ਰਿਹਾ। ਨਾ ਕਿਸੇ ਨੇ, ਕੁਝ ਦੋਧੀ ਇਦਾਂ ਦੇ ਆ ਜਿਨ੍ਹਾਂ ਨੇ ਇੱਕ ਵੀ ਡੰਗਰ ਨਹੀਂ ਰੱਖਿਆ।
ਹਾਂਜੀ।
ਉਹ ਦੁੱਧ ਕਿੱਦਾਂ ਪ੍ਰੋਡਿਊਸ ਕਰ ਰਹੇ ਆ ਮਾਰਕੀਟ 'ਚ?
ਇਹ ਤੇ ਦੇਖੋ ਜੀ, ਸਾਨੂੰ ਤੇ ਇਹ ਚੀਜ਼ ਦਾ ਨਹੀਂ ਨੌਲੇਜ ਹੈ ਕਿ ਨਹੀਂ। ਦੁੱਧ ਡੁਪਲੀਕੇਟ ਬਣ ਰਿਹਾ, ਡੁਪਲੀਕੇਟ ਸਾਰਾ ਕੁਝ ਹੀ ਬਣ ਰਿਹਾ, ਦੁੱਧ ਨਹੀਂ ਬਣ ਰਿਹਾ, ਸਾਰਾ ਕੁਝ ਪਨੀਰ ਤੋਂ ਲੈ ਕੇ ਸਾਰਾ ਕੁਝ ਡੁਪਲੀਕੇਟ ਬਣ ਹੀ ਰਿਹਾ, ਹੈ ਨਾ? ਇਹ ਚੀਜ਼ ਦਾ ਤੇ ਪਤਾ ਗੌਰਮੈਂਟ ਨੂੰ ਕਰਨਾ ਚਾਹੀਦਾ।
ਜੀ ਬਿਲਕੁਲ।
ਹੈ ਨਾ? ਵਿੱਚ ਗੌਰਮੈਂਟ ਨੂੰ ਕਰਕੇ ਪਤਾ, ਇਹ ਡੁਪਲੀਕੇਸ਼ਨ ਬੰਦ ਹੀ, ਇਕੱਲੇ ਪੰਜਾਬ 'ਚ ਹੀ ਨਹੀਂ, ਸਾਰੇ ਬੰਨੇ ਚੱਲ ਰਿਹਾ। ਇਹ ਬੰਦ ਹੋ ਜੇ ਤੇ ਦੁੱਧ ਦਾ ਤੁਹਾਡਾ ਤੇ ਰੇਟ, ਦੁੱਧ ਦੇ ਧੰਦੇ 'ਚ ਫਾਇਦਾ ਹੀ ਫਾਇਦਾ। ਦੁੱਧ ਦਾ ਰੇਟ ਤੇ 150 ਰੁਪਏ ਕਿਲੋ ਹੋ ਜੇ, ਦੁੱਧ ਤੇ ਮਿਲੇ ਨਾ। ਜੇ ਤੁਸੀਂ ਔਸਤ ਕੱਢੋ ਨਾ, ਤੁਹਾਡਾ ਤੇ 50 ਗ੍ਰਾਮ, ਮਤਲਬ ਜੇ ਪੰਜਾਬ ਪੂਰੇ ਦਾ ਹਿਸਾਬ ਲਓ, ਪੰਜਾਬ ਦੇ ਦੁੱਧ ਦੀ ਕੁਆਂਟਿਟੀ ਲਾ ਲਓ, 50 ਗ੍ਰਾਮ ਇੱਕ ਬੰਦੇ ਦੇ ਹਿੱਸੇ ਦੁੱਧ ਜਿਹੜਾ ਉਹ ਨਹੀਂ ਮਿਲ ਸਕਦਾ ਇੱਕ ਬੰਦੇ ਨੂੰ 50 ਗ੍ਰਾਮ। ਜੇ ਤੁਸੀਂ ਕੁਆਂਟਿਟੀ ਦੇ ਹਿਸਾਬ ਨਾਲ ਚਲੋ, ਪੰਜਾਬ 'ਚ ਕਿੰਨਾ ਦੁੱਧ ਪੈਦਾ ਹੋ ਰਿਹਾ ਤੇ ਕਿੰਨਾ ਦੁੱਧ ਲੱਗ ਰਿਹਾ।
ਬਾਕੀ ਜਿਨ੍ਹਾਂ ਦੇ ਕੋਲ ਜਗ੍ਹਾ ਵੀ ਆ, ਖੇਤ ਵੀ ਆ ਪੱਠੇ ਬੀਜਣ ਵਾਸਤੇ, ਉਹ ਵੀ ਲੋਕਾਂ ਨੇ ਪਸ਼ੂ ਆਪਣੇ ਵੇਚ ਦਿੱਤੇ, ਕਿਤੇ ਨਾ ਕਿਤੇ ਚਿੱਟੇ ਕੁੜਤੇ ਪਜਾਮੇ ਪਾ ਕੇ ਬਹਿ ਗਏ ਵੀ ਸਾਡੇ ਕੱਪੜੇ ਗੰਦੇ ਨਾ ਹੋਣ, ਤੇ ਡੁਪਲੀਕੇਟ ਦੁੱਧ ਲੈ ਰਹੇ ਆ। ਆਉਣ ਵਾਲੇ ਸਮੇਂ 'ਚ ਬਿਮਾਰੀਆਂ ਲੱਗਣਗੀਆਂ ਉਹਨਾਂ ਨੂੰ।
ਬਿਮਾਰੀਆਂ ਲੱਗਣਗੀਆਂ, ਹੁਣ ਆਪਣੀਆਂ ਜ਼ਮੀਨਾਂ ਵੇਚ ਕੇ ਹੁਣ ਆਪ ਵੀ ਚੱਲ ਜਾਣਾ ਇੱਥੇ, ਫਿਰ ਬਾਹਰੋਂ ਹੀ ਆਣ ਕੇ ਵਸਣਗੇ। ਮੇਰੇ ਤੇ ਸਿੱਧੇ ਸਵਾਲ ਆ ਜੀ।
ਤੁਹਾਡਾ ਉਹਨਾਂ ਨੂੰ ਕੀ ਮੈਸੇਜ ਹੈ ਕਿ ਜਾਨਵਰ?
ਮੇਰਾ ਇਹ ਮੈਸੇਜ ਆ ਵੀ ਆਪ ਰਹੋ, ਆਪ ਮਿਹਨਤ ਕਰੋ। ਉੱਦਾਂ ਸਾਡੇ ਬੰਦੇ ਗੁੱਸਾ ਕਰਨਗੇ ਵੀ ਬਾਹਰੋਂ ਬਿਹਾਰੀ ਆ ਗਿਆ, ਬਿਹਾਰੀ ਰਹਿਣ ਲੱਗ ਪਿਆ ਇੱਥੇ, ਬੱਚੇ ਬਿਹਾਰੀਆਂ ਵਰਗੇ ਪੈਦਾ ਕਿਉਂ ਹੋਣੇ? ਏਦਾਂ ਹੀ ਇਸੇ ਕਰਕੇ ਹੋ ਰਿਹਾ ਵੀ ਬਾਹਰੋਂ ਬਿਹਾਰੀ ਆ ਗਏ, ਇੱਥੋਂ ਜਿਹੜੇ ਆ ਸਰਦਾਰ ਉਹ ਬਾਹਰ ਨਿਕਲ ਗਏ, ਜਿਹੜੇ ਤਗੜੇ ਤਗੜੇ ਮੁੰਡੇ ਉਹ ਬਾਹਰ ਨਿਕਲ ਗਏ। ਇੱਥੇ ਕੰਮ ਕਿਹਨੇ ਕਰਨਾ? ਉਹਨਾਂ ਨੇ ਕਰਨਾ ਆ ਕੇ। ਤੇ ਜੇ ਉਹ ਸਾਡੇ ਬੱਚੇ ਇੱਥੇ ਰਹਿਣ, ਇੱਥੇ ਮਿਹਨਤ ਕਰਨ, ਇਹਦੇ ਵਰਗੀ ਤੇ।
ਫੌਜੀ ਸਾਹਿਬ, ਸਾਡਾ ਤੁਹਾਨੂੰ ਇੱਕ ਮੇਨ ਸਵਾਲ ਹੈ, ਜਿਹੜੇ ਮਾਂ ਪਿਓ ਨੇ ਆਪਣੇ ਬੱਚਿਆਂ ਨੂੰ ਮਹਿੰਗੇ ਫੋਨ, ਮਹਿੰਗੇ ਮੋਟਰਸਾਈਕਲ, ਮਾਂ ਪਿਓ ਬੱਚਿਆਂ ਦੇ ਸ਼ੌਂਕ ਪੂਰੇ ਕਰਦੇ ਆ, ਚਲੋ ਕਰਨੇ ਵੀ ਚਾਹੀਦੇ ਨੇ, ਹਾਂਜੀ। ਪਰ ਕਿਤੇ ਨਾ ਕਿਤੇ ਬੱਚੇ ਮਿਹਨਤ ਤੋਂ ਦੂਰ ਹੋ ਰਹੇ ਆ, ਤੇ ਤੁਸੀਂ ਉਹਨਾਂ ਨੂੰ ਕੀ ਮੈਸੇਜ ਦਿੰਦੇ ਹੋ ਕਿ ਬੱਚਿਆਂ ਨੂੰ ਕਿੱਦਾਂ?
ਦੇਖੋ ਜੀ, ਮੇਰਾ ਮੈਸੇਜ ਇਹ ਆ, ਬੱਚਿਆਂ ਦਾ ਇੱਕ ਰੁਝਾਨ ਬਣਾਓ। ਬੱਚੇ ਸਕੂਲ ਜਾਂਦੇ ਆ, ਸਕੂਲ ਤੋਂ ਆਉਣ ਤੋਂ ਬਾਅਦ 'ਚ ਬੱਚਿਆਂ ਨੂੰ ਪਸ਼ੂਆਂ ਵਾਲੇ ਬੰਨੇ ਘੁਮਾਓ ਥੋੜ੍ਹਾ ਜਿਹਾ। ਹਾਂਜੀ। ਥੋੜ੍ਹਾ ਥੋੜ੍ਹਾ ਤੁਸੀਂ ਘੁਮਾਓਗੇ ਨਾ, ਥੋੜ੍ਹਾ ਥੋੜ੍ਹਾ, ਤੇ ਬੱਚਾ ਆਪਣੇ ਆਪ ਇੱਕ ਕਦਮ ਸਟੈਪ ਬਾਈ ਸਟੈਪ ਅੱਗੇ ਵਧੇਗਾ। ਤੇ ਜੇ ਤੁਸੀਂ ਬੱਚੇ ਨੂੰ ਸਕੂਲੋਂ ਆਇਆ ਤੇ ਬੱਚੇ ਨੂੰ ਤੁਸੀਂ ਖੇਡਣ ਭੇਜ ਦਿਓ, ਅਵਾਰਾਗਰਦੀ ਕਰਨ ਭੇਜ ਦਿਓ, ਉਹ ਬੱਚਾ ਤੇ ਇਸ ਬੰਨੇ ਆਏਗਾ ਨਹੀਂ।
ਨਹੀਂ ਆਏਗਾ।
ਉਹ ਬੱਚੇ ਨੂੰ ਤੇ ਪਤਾ ਨਹੀਂ ਵੀ ਮੇਰੀ ਹਵੇਲੀ ਡੰਗਰ ਕਿੰਨੇ ਨੇ। ਠੀਕ ਹੈ ਜੀ, ਬੱਚਿਆਂ ਦਾ ਇਸ ਬੰਨੇ ਰੁਝਾਨ ਪਾਓ, ਉਹਨੂੰ ਥੋੜ੍ਹਾ ਥੋੜ੍ਹਾ ਇਸ ਬੰਨੇ ਨੂੰ, ਜਦੋਂ ਤੁਸੀਂ ਬੱਚੇ ਨੂੰ ਥੋੜ੍ਹਾ ਥੋੜ੍ਹਾ ਮੋੜੋਗੇ ਨਾ ਇਸ ਬੰਨੇ ਨੂੰ, ਬੱਚੇ ਦਾ ਆਪਣੇ ਡੰਗਰ ਵੇਖ ਕੇ, ਡੰਗਰ ਵੇਖ ਕੇ ਮਤਲਬ ਉਹਦਾ ਦਿਲ ਹੋਰ ਕਰੇਗਾ ਵੀ ਮੈਂ ਵੀ ਸੇਵਾ ਕਰਾਂ, ਮੈਂ ਵੀ ਇਹ ਕੰਮ ਕਰਾਂ।
ਹੈ ਨਾ? ਤੇ ਫੇਰ ਹੀ ਫਾਇਦਾ ਜੇ ਬੱਚਾ ਉੱਦਾਂ। ਜੇ ਤੁਸੀਂ ਮਹਿੰਗੇ ਫੋਨ ਲੈ ਤੇ ਬੱਚੇ ਨੂੰ ਮੋਟਰਸਾਈਕਲ ਲੈ ਤਾ ਤੇ ਬੱਚੇ ਅੱਜ ਜਿੱਦਾਂ ਹੁਣ ਸਾਡਾ ਪਿੰਡ ਮੰਨ ਲਓ, ਅੱਜ ਸਾਡੇ ਪਿੰਡ ਤੋਂ ਬੱਚਾ 10 ਕਿਲੋਮੀਟਰ ਦੂਰ ਜਾਣ ਲੱਗ ਪਿਆ, ਬੱਚਾ ਫ੍ਰੀ, ਉਹਨੂੰ ਪਤਾ ਪਿੱਛੇ ਕੰਮ ਤੇ ਹੈ ਹੀ ਕੋਈ ਨਹੀਂ। ਹਾਂਜੀ। ਨਾ ਕਰਨਾ ਨਹੀਂ, ਤੇ ਕੰਮ ਮੇਰੇ ਮਾਂ ਪਿਓ ਨੇ ਨਹੀਂ ਕੀਤਾ ਤੇ ਮੈਂ ਕੀ ਕਰਨਾ?
ਬਿਲਕੁਲ।
ਉਹ ਬੱਚਾ ਫਿਰ ਆਪਣਾ ਦਿਲ ਹੌਲੀ ਹੌਲੀ ਇੱਥੋਂ ਲੈ ਕੇ 10 ਕਿਲੋਮੀਟਰ ਜਾਂਦਾ, ਫਿਰ 10 ਤੋਂ 15, ਫਿਰ ਉਹਨੂੰ ਪਤਾ ਸ਼ਾਮ ਦਾ ਕੋਈ ਕੰਮ ਨਹੀਂ, ਉਹ ਅਵਾਰਾ ਹੋ ਜਾਂਦਾ ਬੱਚਾ। ਉਹ ਬੱਚਾ ਅਵਾਰਾ ਹੋ ਜਾਏਗਾ, ਉਹ ਬੱਚਾ ਆਪਣੀ ਬਾਡੀ ਵੀ ਖੋ ਬੈਠੇਗਾ। ਬੱਚੇ ਨੂੰ ਇਹ ਬੰਨੇ ਪਾਓ, ਇਹ ਬੰਨੇ ਦੇ ਨਾਲ ਨਾਲ ਘਰ ਦਾ ਦੁੱਧ ਪਿਆਓ, ਨਾਲ ਉਹਨੂੰ ਪ੍ਰੈਕਟਿਸ ਕਰਾਓ, ਹੈ ਨਾ? ਜਿਮ ਵਾਲੇ ਬੰਨੇ ਪਾਓ, ਹਾਂ ਬੇਟਾ ਡੰਡ ਬੈਠਕਾਂ ਮਾਰੋ, ਆਪਣਾ ਸਰੀਰ ਫਿੱਟ ਰੱਖੋ, ਸਿਹਤ ਫਿੱਟ ਰੱਖੋ, ਉਹਦੇ ਵਿੱਚ ਫਾਇਦਾ। ਬੱਚਾ ਤੁਹਾਡਾ ਆਟੋਮੈਟਿਕ ਹੀ ਆ ਜਾਏਗਾ। ਜੇ ਤੁਸੀਂ ਬੱਚੇ ਨੂੰ ਥੋੜ੍ਹਾ ਜਿਹਾ ਘੁਮਾਓਗੇ, ਬੱਚਾ ਘੁੰਮ ਜਾਏਗਾ। ਤੇ ਜੇ ਤੁਸੀਂ ਬੱਚੇ ਨੂੰ ਖੁੱਲ੍ਹਾ ਛੱਡਤਾ, ਬੱਚਾ ਸਿੱਧਾ ਅਵਾਰਾ ਹੋ ਕੇ ਫਿਰ ਬਾਹਰ ਨਿਕਲ ਜਾਏਗਾ। ਇੱਥੋਂ ਤੁਸੀਂ ਜ਼ਮੀਨਾਂ ਵੇਚ ਕੇ ਬੱਚਾ ਬਾਹਰ ਭੇਜੋਗੇ, ਇੱਥੇ ਵੀ ਕੁਛ ਨਹੀਂ ਰਹੇਗਾ ਤੇ ਬੱਚਾ ਬਾਹਰੋਂ ਵੀ ਇੱਥੇ ਆ ਜਾਏਗਾ, ਡਿਪੋਰਟ ਹੋ ਕੇ। ਨਹੀਂ ਤੇ ਤੁਸੀਂ ਵੇਖ ਲਿਆ, ਚਾਂਸ ਆ ਰਿਹਾ ਬੱਚੇ ਬਹੁਤ ਜ਼ਿਆਦਾ।
ਫੌਜੀ ਸਾਹਿਬ, ਤੁਸੀਂ ਇਹ ਗੱਲ ਮੰਨਦੇ ਹੋ ਕਿ ਜੇ ਪਸ਼ੂਆਂ ਵਾਲੇ ਬੰਨੇ ਬੱਚਾ ਜੁੜਦਾ, ਕਿਤੇ ਨਾ ਕਿਤੇ ਉਹਨੂੰ ਚੰਗੀ ਸੁਸਾਇਟੀ ਮਿਲੇਗੀ?
ਬਿਲਕੁਲ ਚੰਗੀ ਸੁਸਾਇਟੀ ਮਿਲੇਗੀ, ਗਾਂਹ ਪਰਿਵਾਰ ਚੰਗਾ ਰਹੇਗਾ। ਮਤਲਬ ਜਿਹੜਾ ਬੱਚਾ ਬੰਦਾ ਪਸ਼ੂਆਂ ਵਾਲੇ ਬੰਨੇ ਆ ਗਿਆ ਨਾ, ਜਦੋਂ ਉਹਨੇ 10 ਡੰਗਰ ਵੀ ਰੱਖ ਲਏ ਤੇ ਉਹ ਬੰਦਾ ਇੱਕ ਮੁਲਾਜ਼ਮ ਦੇ ਬਰਾਬਰ ਆਪਣਾ ਮਤਲਬ ਇਨਕਮ ਕਰ ਜਾਏਗਾ। ਇਹ 'ਚ ਕੋਈ ਸ਼ੱਕ ਨਹੀਂ।
ਨੌਕਰੀ ਕਰਨ ਦੀ ਕੋਈ ਜ਼ਰੂਰਤ
ਮੈਂ ਕਿਹਾ ਜੀ, ਮੈਂ ਇੱਥੇ ਆ ਕੇ ਕਰਕੇ ਵੇਖ ਲਿਆ। ਮੈਂ ਇੱਥੇ ਆ ਕੇ ਕਰਕੇ ਵੇਖ ਲਿਆ। ਮੈਂ 40,000 ਦਾ ਰਾਸ਼ਨ ਬਣਾ ਕੇ, ਕੱਟੀਆਂ ਵੱਛੀਆਂ ਪਾਲ ਕੇ, ਮੈਂ 80,000 ਰੁਪਈਆ, 70 ਤੋਂ 80 ਹਜ਼ਾਰ ਰੁਪਈਆ ਮੈਂ ਬਚਾ ਦੇਣਾ। ਅਜੇ ਮੈਂ ਵਧਾਣਾ ਕੰਮ, ਅਜੇ ਮੈਂ ਫਾਰਮ ਅੱਗੇ ਤਿਆਰ ਕਰਨ ਡਿਆ। ਫਾਰਮ ਅਪ੍ਰੈਲ 'ਚ ਮੇਰਾ ਸ਼ੁਰੂ ਹੋ ਜਾਣਾ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗਾ ਆ ਕੇ ਵੀ ਕਿੱਦਾਂ ਕੰਮ ਹੁੰਦਾ, ਪਸ਼ੂਆਂ ਵਿੱਚ ਕੀ ਫਾਇਦਾ, ਕੀ ਬੈਨੀਫਿਟ ਆ। ਠੀਕ ਹੈ ਜੀ, ਘਰ ਦੀਆਂ ਨਸਲਾਂ ਤਿਆਰ ਕਰੋ, ਚੰਗੀ ਨਸਲ ਤਿਆਰ ਕਰੋ, ਚੰਗੀ ਨਸਲ ਨੂੰ ਚੰਗਾ ਟੀਕਾ ਲਵਾਓ। ਜਿਹੜੀ ਮੱਝ ਦੁੱਧ ਦੇ ਰਹੀ ਹੈ 10 ਕਿਲੋ ਚ ਤੁਸੀਂ ਕੀ ਬਚਾ ਲੈਣਾ ਉਹਦੇ ਵਿੱਚੋਂ? ਤੇ ਨਾ ਉਹਦਾ ਖਰਚਾ ਨਿਕਲਣਾ ਤੇ ਨਾ ਮੱਝ ਦਾ ਖਰਚਾ ਨਿਕਲਣਾ ਤੇ ਨਾ ਘਰ ਦਾ ਨਿਕਲਣਾ। ਮੱਝ ਰੱਖੋ 20 ਪਲੱਸ ਵਾਲੀ, ਕੋਸ਼ਿਸ਼ ਕਰੋ ਇਹ ਤੋਂ ਤਾਂਹ ਜਾਣ ਨੂੰ।
ਬਰੀਡ ਤੇ ਕੰਮ ਕਰੋ।
ਬਰੀਡ ਤੇ ਕੰਮ ਕਰੋ। ਨਹੀਂ ਤੇ ਹੁਣ ਤੁਸੀਂ ਮੇਰੀ ਵੀਡੀਓ ਬਣਾਉਣੀ ਆ, ਮੇਰੀ ਝੋਟੀਆਂ ਦੇਖੋ, ਮੈਂ ਬਰੀਡ ਤੇ ਕੰਮ ਕੀਤਾ। ਬਰੀਡ ਤੇ ਵੀ ਇਹ ਕੀਤਾ, ਅਲੱਗ-ਅਲੱਗ ਕੀਤਾ, ਅਲੱਗ-ਅਲੱਗ ਟੀਕੇ ਲਵਾਏ ਨੇ ਵੀ ਕਿਹੜੀ ਕੱਟੀ ਜ਼ਿਆਦਾ ਦੁੱਧ ਤੇ ਜਾਏਗੀ, ਪਹਿਲਣ ਕੱਟੀ ਕਿਹੜੀ 17 ਕਿਲੋ ਤੇ ਜਾਏਗੀ, ਕਿਹੜੀ 18 ਕਿਲੋ ਤੇ ਜਾਏਗੀ, ਕਿਹੜੀ 20 ਕਿਲੋ ਤੇ ਜਾਏਗੀ। ਇਹ ਅਲੱਗ-ਅਲੱਗ ਸੀਮਨ ਲਵਾ ਕੇ ਅਲੱਗ-ਅਲੱਗ ਬਰੀਡ ਤੇ ਕੰਮ ਕਰਨ ਦੀ ਮੈਂ ਕੋਸ਼ਿਸ਼ ਕਰ ਰਿਹਾ।
ਬਾਕੀ ਅੰਕਲ, ਜੋ ਲੋਕ ਮੁੱਲ ਦਾ ਦੁੱਧ ਲੈ ਕੇ ਪੀ ਰਹੇ ਆ, ਅਣਪਛਾਤੇ ਦੁੱਧੀਆਂ ਕੋਲ ਦੁੱਧ ਲੈਂਦੇ ਆ, ਹਾਂਜੀ, ਜਾਂ ਪੈਕਟਾਂ ਵਾਲਾ ਦੁੱਧ ਪੀਂਦੇ ਨੇ, ਉਹਨਾਂ ਨੂੰ ਤੁਹਾਡੇ ਕੀ ਸਮਾਚਾਰ?
ਦੇਖੋ ਜੀ, ਉਹਨਾਂ ਨੂੰ ਮੇਰੀ ਇਹ ਰਾਇ ਆ ਵੀ ਆਪਣਾ 10 ਮਿੰਟ ਟਾਈਮ ਕੱਢ ਕੇ ਪਿੰਡ ਚੋਂ ਜਾਂ ਜਿਹਨਾਂ ਡੰਗਰ ਰੱਖੇ ਦੇ ਉਹਨਾਂ ਕੋਲ ਦੁੱਧ ਲੈ ਕੇ ਆਉਣ, ਉਹਨਾਂ ਕੋਲ ਦੁੱਧ ਲੈ ਕੇ ਆਉਣ, ਤਾਂ ਕਿ ਸਾਹਮਣੇ ਪਤਾ ਲੱਗ ਜਾਏ ਵੀ ਸਾਡੇ ਬੱਚੇ ਓਰੀਜਨਲ ਦੁੱਧ ਪੀ ਰਹੇ ਆ। ਹਾਂਜੀ। ਡੁਪਲੀਕੇਟ ਹੁਣ ਪੈਕਟਾਂ ਵਾਲਾ ਦੁੱਧ ਆ, ਇਹ ਜਿੰਨੇ ਲੋਕ ਪੈਸਾ ਮੰਗ ਲੈਂਦੇ ਓਨੇ ਦਿੰਦੇ ਆ। ਹਾਂਜੀ। ਤੇ ਇਹਦੇ ਨਾਲੋਂ ਬਿਹਤਰ ਹੈ ਵੀ ਪੈਕਟਾਂ ਵਾਲੇ ਦੁੱਧ 'ਚ ਤੁਹਾਨੂੰ ਕੀ ਪਤਾ ਕੀ ਪੈਕ ਕੀਤਾ ਦਾ, ਬਿਲਕੁਲ। ਜਾਂ ਪੈਕਟਾਂ ਵਾਲੇ ਘਿਓ 'ਚ ਕੀ ਪਤਾ ਕੀ ਪੈਕ ਕੀਤਾ ਦਾ।
ਇਹ ਤੋਂ ਬਿਹਤਰ ਆ ਬਿਮਾਰੀਆਂ ਤੋਂ ਬਚਣ ਤੋਂ ਜਾ ਕੇ ਜਿਹਨਾਂ ਕੋਲ ਮੱਝਾਂ ਰੱਖੀ ਦੀਆਂ ਪਿੰਡ 'ਚ ਲੋਕਾਂ ਨੇ ਆਮ ਤੌਰ ਤੇ ਮੱਝਾਂ ਰੱਖੀ ਦੀਆਂ, ਉਹਨਾਂ ਕੋਲ ਦੁੱਧ ਲੈਣ, ਉਹ ਦੁੱਧ ਪਿਆਲੋ।
ਬਾਕੀ ਜੋ ਲੋਕ ਪਸ਼ੂ ਰੱਖ ਸਕਦੇ ਆ, ਘਰ ਵਿੱਚ ਜਗ੍ਹਾ ਵੀ ਹੈਗੀ ਆ, ਸਭ ਕੁਝ ਹੈਗਾ, ਉਹਨਾਂ ਨੂੰ ਕੀ ਮੈਸੇਜ ਤੁਹਾਡਾ?
ਉਹਨਾਂ ਨੂੰ ਮੈਸੇਜ ਇਹ ਆ ਵੀ ਪਸ਼ੂ ਇੱਕ ਆਪਣੇ ਘਰ ਦੇ ਬੱਚਿਆਂ ਨੂੰ ਦੁੱਧ ਪਿਆਲਣ ਵਾਸਤੇ ਜ਼ਰੂਰ ਰੱਖਣਾ ਚਾਹੀਦਾ, ਚਾਹੇ ਘੱਟ ਤੋਂ ਘੱਟ ਵੀ ਜਗ੍ਹਾ। ਡੁਪਲੀਕੇਟ ਜਿਹੜਾ ਦੁੱਧ ਹੈ, ਇਹਦੇ ਨਾਲ ਬੱਚਿਆਂ ਨੂੰ ਬਹੁਤ ਬਿਮਾਰੀਆਂ ਵੱਧ ਰਹੀਆਂ ਨੇ ਅੱਗੇ ਤੋਂ ਅੱਗੇ। ਡੁਪਲੀਕੇਟ ਦੁੱਧ ਕਈ ਪ੍ਰਕਾਰ ਦਾ ਹੋ ਰਿਹਾ ਪੈਦਾ, ਇਹ ਤੋਂ ਬਚੋ।
ਸੱਜਣੋ, ਫੌਜੀ ਸਾਹਿਬ ਨੇ ਜਿੰਨੇ ਵੀ ਜਾਨਵਰ ਰੱਖੇ ਆ, ਬਿਲਕੁਲ ਟੌਪ ਬਰੀਡ ਦੇ ਰੱਖੇ ਆ। ਜਾਨਵਰ ਤੁਸੀਂ ਵੀਡੀਓ 'ਚ ਵੇਖ ਹੀ ਸਕਦੇ ਹੋ। ਬਾਕੀ ਜਿਹੜੇ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।